ਅਰੇ ਪਰਸੋਂ ਦੀ 8 ਤਰੀਕ ਦੀ ਗੱਲ ਹੈ ਮੈਨੂੰ ਤਲਾਹ ਮਿਲੀ ਸੀ ਤੇ ਪੰਜਾਬ ਹੋਟਲ ਦੇ ਬਾਹਰ ਅੰਜਾਇਗੜ ਵਿਖੇ ਉਸ ਲੇਡੀਜ਼ ਦੇ ਜਿਹੜੇ ਆਵਾਰਾ ਤੇ ਰਹੇ ਆ ਤੇ ਦਾਦਾ ਰੂਪਾਂ ਦੀ ਡੇਟ ਕਰਦੇ ਡੇਟ ਕਰਦੇ ਜੀ ਸਾਨੂੰ ਜਦੋਂ ਤਲਾਹ ਮਿਲੀ ਮੌਕੇ ਤੇ ਪਹੁੰਚਿਆ ਤੇ ਇਹਨਾਂ ਲੜਕੀਆਂ ਤੇ ਇਹਨਾਂ ਲੜਕੇ ਜਿਹੜੇ ਆ ਮੋਕੇ ਤੇ ਸੀ ਖੜੇ ਆ ਤੇ ਇਹਨਾਂ ਦੇ ਕੱਪੜੇ ਕੀ ਸੀ ਜੀ ਉੱਥੇ ਇਹ ਜੀ ਲੜਕੀਆਂ ਸਾਗਦੀਆਂ ਢੀਕ ਕਰਦੇ ਆਂ ਹੂੰ ਇਹ ਜਿੰਨੇ ਸਮੇਂ ਤੋਂ ਕੰਮ ਕਰ ਲਈ ਪੀਆ ਸਾਰੇ ਇਸ ਵਾਰੀ ਤ੍ਰਤੀਸ਼ਰ ਰਹੀ ਹੈ ਨਾ ਮੁਨੇਕ ਇਥੋਂ ਰਹਿਣ ਵਾਲੇ ਨੇ ਬੁੱਢੇ ਜੀ ਲੋਕ ਰਹਿਣ ਵਾਲੇ ਨੇ ਇਹਦੇ ਵਿੱਚ ਕੋਈ ਬੈਟਰੀ ਵਾਲਾ ਵੀ ਆ ਗਾ ਜੀ ਹਾਂ ਜੀ ਕੋਈ ਬੈਟਰੀ ਵਾਲਾ ਵੀ ਨੌਜਵਾਨ ਹੈ ਨਾ ਜੀ ਇਹਨੂੰ ਜੀ ਜੀ ਹੈਗਾ ਜੀ ਬੈਟਰੀ ਵਾਲੇ ਦਾ ਕੀ ਰੋਲ ਹੈ ਇਹਦੇ ਵਿੱਚ ਬੈਟਰੀ ਵਾਲਾ ਜੀ ਉਹ ਦੰਦਾ ਦਾਗ ਨੂੰ ਲੈ ਕੇ ਆਉਂਦਾ ਹੈ ਫੇਰ ਹੋਟਲ ਵਿੱਚ ਪਹੁੰਚਾਉਂਦੇ ਨੇ ਕਿਹੜੇ ਹੋਟਲ ਦੇ ਵਿੱਚ ਬੈਟਰੀ ਦੇ ਜੀ ਇਹ ਲੱਗਦਾ ਕੋਈ ਜ਼ਿਆਦਾ ਜ਼ਿਆਦਾ ਪੰਜਾਬ ਹੋਟਲ ਤੇ ਐਂਡ ਕੋਈ ਜਿੱਦਾ ਬਾਹਰ ਦੀ ਅੰਦਰ ਜਾਂਦੇ ਨੇ ਆ ਹੋਟਲ ਵਾਲੇ ਕੋਲ ਪੁੱਛ ਲਈ ਸੀ ਕੀਤੀ ਗਈ ਹੈ ਜੀ ਆਈਡੀ ਬਿਲਕੁਲ ਜੀ ਇਹਨਾਂ ਨੂੰ ਹਾਜ਼ਰੀ ਕੀਤੀ ਗਈ ਸੀ ਕੀ ਪੁੱਛਿਆ ਸੀ ਕੀਤਾ ਗਿਆ ਉਸ ਤੇ ਸੀ ਕੀਤੀ ਗਈ ਹੈ ਵੀ ਜਦੋਂ ਐ ਤੁਹਾਡੇ ਕੈਂਟਰੀ ਰੈਕਟਰ ਦੇ ਵਿੱਚ ਐਂਟਰੀ ਕਰਦੇ ਹੋ ਐਂਟਰੀ ਆ ਜਿਹੜੀਆਂ ਨਹੀਂ ਸਹੀ ਸੀਆਂ ਉਹਨਾਂ ਤੇ ਕਾਰਵਾਈ ਕੀਤੀ ਗਈ ਆ ਆ ਹੋਟਲ ਵਾਲੇ ਉਹਦਾਇਰ ਜਾਰੀ ਕੀਤੀ ਗਈ ਹੈ ਜੀ ਉਹਨਾਂ ਚੜੀਆਂ ਇਹ ਕੁੜੀਆਂ 12 ਘੰਟੀਆਂ ਨੂੰ ਕਮਰੇ ਨਾਲ ਦਿੱਤੇ ਬਿਲਕੁਲ ਜੀ ਸੀਨੀਅਰ ਅਸਟਰ ਵਾਲਾ ਦੇ ਨਾਲ ਅੱਜ ਵੀ ਮੀਟਿੰਗ ਕੀਤੀ ਗਈ ਆ ਉਹਨਾਂ ਨੂੰ ਤਾਣਾ ਕੀਤੀ ਗਿਆ ਵੀ ਇਹੋ ਜਿਹੀ ਕੋਈ ਗਲਤਵਾਤ ਨਹੀਂ ਹੋਣੀ ਚਾਹੀਦੀ ਦੇਖੋ ਗੱਲਬਾਤ ਹੋਈ ਤੇ ਉਹਨਾਂ ਦੇ ਮੁਜ਼ਾਇਆ ਜਿਹੜੀ ਆ ਕਰ ਦੇ ਦਿੱਤੀ ਆ